ਜੀ, ਵੋਟਾਂ ਆਉਣ ਵਾਲੀਆਂ 1 ਜੂਨ ਨੂੰ, ਤੇ ਕੀ ਮਾਹੌਲ ਹੈ ਇੱਥੇ ਜਲੰਧਰ 'ਚ?
ਚੰਨੀ ਦਾ।
ਕਿ ਨਰਿੰਦਰ ਮੋਦੀ ਤੇ ਯੂਪੀ ਤੋਂ ਜਿਹੜੇ ਮੁੱਖ ਮੰਤਰੀ ਆ ਯੋਗੀ ਆਦਿੱਤਿਆਨਾਥ, ਉਹ ਇੱਥੇ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ ਆ ਪੰਜਾਬ 'ਚ, ਤਾਂ ਲੱਗਦਾ ਇਸ ਚੀਜ਼ ਨੂੰ ਫਾਇਦਾ ਹੋਊਗਾ ਪਾਰਟੀ ਦਾ?
ਨਹੀਂ, ਨੁਕਸਾਨ ਹੋਊਗਾ ਜੀ।
ਆਈ ਚੰਨੀ ਨੇ ਸਾਨੂੰ।
ਇੱਕ ਆਜ਼ਾਦ ਉਮੀਦਵਾਰ ਹੈ ਜਿਨ੍ਹਾਂ ਨੂੰ ਪੈਟਰੋਲ ਪੰਪ ਦਾ ਜਿਹੜਾ ਚੋਣ ਨਿਸ਼ਾਨ ਮਿਲਿਆ, ਉਹ ਕਹਿੰਦੇ ਮੈਂ ਧੂੰਆਂ ਹਨੇਰੀਆਂ ਲਿਆ ਦੂੰਗਾ, ਇਹ ਕਰ ਦੂੰਗਾ, ਉਹ ਕਰ ਦੂੰਗਾ, ਤੁਹਾਨੂੰ ਲੱਗਦਾ ਵਾ?
ਉਹ ਬੰਦਾ ਹੈ ਹੀ ਨੇਰੀ ਸਾਡੇ ਸ਼ਹਿਰ ਦਾ, ਜਿੱਥੇ ਚਲੇ ਰੌਣਕਾਂ ਰੌਣਕਾਂ ਉਹ ਤਾਂ ਬਾਜ਼ਾਰ ਦੀਆਂ।
ਸਾਡੇ ਇੱਕ ਉਮੀਦਵਾਰ ਆ ਇੱਥੇ ਜਲੰਧਰ 'ਚ ਇੱਕ ਪਾਰਟੀ ਦੇ, ਉਹ ਕਦੀ ਭੰਗੜੇ ਪਾਉਂਦੇ ਦਿਖਾਈ ਦਿੰਦੇ ਸੋਸ਼ਲ ਮੀਡੀਆ ਤੇ, ਕਦੀ ਜੂਆ ਖੇਡਦੇ ਦਿਖਾਈ ਦਿੰਦੇ ਆ, ਕਦੀ ਕਿਸੇ ਉਮੀਦਵਾਰਾਂ ਨਾਲ ਹਾਸੀਆਂ ਖੇਡੀਆਂ ਕਰਦੇ ਦਿਖਾਈ ਦਿੰਦੇ ਆ। ਇਹ ਲੋਕਾਂ ਨੂੰ ਐਂਟਰਟੇਨਮੈਂਟ ਚਾਹੀਦਾ ਕਿ ਲੋਕਾਂ ਨੂੰ ਵਿਕਾਸ ਚਾਹੀਦਾ? ਦੁਆਬਾ ਜਿਹੜਾ ਹਮੇਸ਼ਾ ਤੋਂ ਕਾਂਗਰਸ ਦਾ ਗੜ੍ਹ ਰਿਹਾ, ਤਾਂ ਲੱਗਦਾ ਕਿ ਇਹਨੂੰ ਕੋਈ ਹੋਰ ਪਾਰਟੀ ਆ ਕੇ ਇਹਨੂੰ ਟੈਕਲ ਕਰੇਗੀ ਇਸ ਬਾਰੇ ਨੂੰ?
ਨਹੀਂ ਜੀ, ਇਹਨੂੰ ਕਾਂਗਰਸ ਹੀ ਟੈਕਲ ਕਰੇਗੀ ਜੀ।
ਪ੍ਰਧਾਨ ਮੰਤਰੀ ਦਾ ਚਿਹਰਾ ਉੱਪਰ ਆਣਾ ਜਿਹੜਾ, ਫਿਰ ਕੀ ਦੇਖਦੇ ਹੋ, ਕੌਣ ਆਏਗਾ ਇੱਥੇ?
ਉਹ ਇਹ ਜਿਹੜੇ ਪ੍ਰਧਾਨ ਮੰਤਰੀ ਜਿਹੜੇ ਵੀ ਆਏ, ਚੋਰ ਹੀ ਆਣਾ।
ਜਿਹੜੇ ਕੁਝ ਨੇਤਾ ਲੀਡਰ ਹੈਗੇ ਵੱਡੇ ਵੱਡੇ, ਉਹ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ, ਦੂਜੀ ਛੱਡ ਕੇ ਤੀਜੀ ਜਾ ਰਹੇ ਆ, ਇਹਨਾਂ ਦਾ ਭਵਿੱਖ ਹੈਗਾ ਕੋਈ?
ਸਰ, ਭਵਿੱਖ ਨਹੀਂ ਹੈ।
ਕਿਹੜੀ ਸਰਕਾਰ ਸਭ ਤੋਂ ਜ਼ਿਆਦਾ ਵਾਅਦੇ ਕਰਕੇ ਮੁੱਕਰ ਚੁੱਕੀ ਆ?
ਕਿਸੇ ਵੀ ਸਰਕਾਰ ਨੇ ਅੱਜ ਤੱਕ ਜਿੰਨੇ ਵਾਅਦੇ ਕੀਤੇ ਨੇ, ਕਦੀ ਕੋਈ ਵਾਅਦਾ ਨਿਭਾਇਆ ਹੀ ਨਹੀਂ। ਇਹ ਜਨਤਾ ਦੇ ਵਿੱਚ ਜਦੋਂ ਵਿਚਰਦੇ ਨੇ ਨਾ, ਇਹ ਸਿਰਫ ਚੋਣਾਂ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਵਿਚਰਦੇ ਨੇ।
ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ ਭਾਜੀ, 2 ਸਾਲ ਹੋ ਗਏ ਨੇ।
Media Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਰਵਨੀਤ ਓਬਰੋਏ। ਤੁਹਾਨੂੰ ਜਿਵੇਂ ਪਤਾ ਹੈ ਕਿ ਲੋਕਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਦੇ ਧੁਰੰਧਰ ਆਪੋ ਆਪਣੀਆਂ ਤਿਆਰੀਆਂ 'ਚ ਲੱਗੇ ਨੇ ਤੇ ਉੱਤੇ ਹੀ 1 ਜੂਨ 2024 ਨੂੰ ਜਿਹੜੀ ਆਮ ਜਨਤਾ ਉਹ ਵੀ ਸਰਕਾਰ ਚੁਣਨ ਦੀ ਤਿਆਰੀ 'ਚ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਜਲੰਧਰ ਦੇ ਅੰਦਰੂਨੀ ਬਾਜ਼ਾਰ ਰੈਣਕ ਬਾਜ਼ਾਰ ਦੇ ਅੰਦਰ, ਜਿੱਥੇ ਆਪਾਂ ਲੋਕਾਂ ਨੂੰ ਪੁੱਛਾਂਗੇ ਕਿ ਉਹ ਆਉਣ ਵਾਲੀਆਂ ਲੋਕਸਭਾ ਚੋਣਾਂ ਨੂੰ ਲੈ ਕੇ ਕੀ ਸੋਚ ਰਹੇ ਨੇ ਤੇ ਉਹ ਕਿਹੜੀ ਸਰਕਾਰ ਚੁਣਨਗੇ। ਆਓ ਕਰਦੇ ਹਾਂ ਜਲੰਧਰ ਦੀ ਆਮ ਜਨਤਾ ਨਾਲ ਗੱਲਬਾਤ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਜਿੱਦਾਂ ਤੁਹਾਨੂੰ ਪਤਾ ਕਿ ਚੋਣਾਂ ਆਉਣ ਵਾਲੀਆਂ 1 ਜੂਨ ਨੂੰ, ਤੇ ਕੀ ਵਿਚਾਰ ਆ ਤੁਹਾਡਾ, ਐਤਕੀ ਕਿਹਦਾ ਜ਼ੋਰ ਚੱਲਦਾ ਪਿਆ ਜ਼ਿਆਦਾ?
ਹਾਂਜੀ, ਹਾਂਜੀ। ਚੰਨੀ ਦਾ।
ਅੱਛਾ ਜੀ, ਤੇ ਜਿਹੜੀ ਪਿਛਲੀ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਬੀਬੀਆਂ ਨੂੰ ਜਿਹੜੇ ਕੁਝ ਪੈਸੇ ਦਿੱਤੇ ਜਾਣਗੇ, ਤੁਹਾਨੂੰ ਮਿਲੇ ਆ?
ਨਹੀਂ ਜੀ।
ਨਹੀਂ ਮਿਲੇ? ਨਹੀਂ। ਠੀਕ ਹੈ, ਤੇ ਚੰਨੀ ਤੁਹਾਨੂੰ ਕਿਉਂ ਲੱਗ ਰਿਹਾ ਚੰਨੀ?
ਚੰਨੀ ਸਾਡਾ ਬੰਦਾ ਹੈ, ਉਹਨੂੰ ਵੋਟਾਂ ਪਾਵਾਂਗੇ। ਇਹ ਸਰਕਾਰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਵੋਟਾਂ ਆਉਣ ਵਾਲੀਆਂ 1 ਜੂਨ ਨੂੰ, ਤੇ ਕੀ ਮਾਹੌਲ ਹੈ ਇੱਥੇ ਜਲੰਧਰ 'ਚ?
ਮਾਹੌਲ ਹਾਲੇ ਕੋਈ ਪਤਾ ਨਹੀਂ ਜੀ।
ਫਿਰ ਵੀ ਕੀ ਲੱਗਦਾ, ਕਿਹਦਾ ਜ਼ੋਰ ਹੈ?
ਕਹਿ ਨਹੀਂ ਸਕਦੇ ਕੁਛ ਜੀ।
ਠੀਕ ਹੈ, ਤੇ ਸਾਡੇ ਨਾ, ਚਲੋ, ਸਾਡੇ ਇੱਕ ਉਮੀਦਵਾਰ ਆ ਇੱਥੇ ਜਲੰਧਰ 'ਚ ਇੱਕ ਪਾਰਟੀ ਦੇ, ਉਹ ਕਦੀ ਭੰਗੜੇ ਪਾਉਂਦੇ ਦਿਖਾਈ ਦਿੰਦੇ ਸੋਸ਼ਲ ਮੀਡੀਆ ਤੇ, ਕਦੀ ਜੂਆ ਖੇਡਦੇ ਦਿਖਾਈ ਦਿੰਦੇ ਆ, ਕਦੀ ਕਿਸੇ ਉਮੀਦਵਾਰਾਂ ਨਾਲ ਹਾਸੀਆਂ ਖੇਡੀਆਂ ਕਰਦੇ ਦਿਖਾਈ ਦਿੰਦੇ ਆ। ਇਹ ਲੋਕਾਂ ਨੂੰ ਐਂਟਰਟੇਨਮੈਂਟ ਚਾਹੀਦਾ ਕਿ ਲੋਕਾਂ ਨੂੰ ਵਿਕਾਸ ਚਾਹੀਦਾ?
ਲੋਕਾਂ ਨੂੰ ਵਿਕਾਸ ਚਾਹੀਦਾ, ਸਹੀ ਚੁਣ ਕੇ ਵੋਟ ਪਾਉਣ।
ਤੇ ਉਹ ਬੰਦਿਆਂ ਦਾ ਕੀ ਕਰਨਾ ਚਾਹੀਦਾ ਉੱਦਾਂ ਦੇ?
ਬੰਦੇ ਅੰਦਰ ਦੇਣਾ ਚਾਹੀਦਾ ਉਹ, ਸਿੱਧੀ ਗੱਲ ਆ।
ਠੀਕ ਹੈ ਜੀ। ਤੁਹਾਨੂੰ ਪਤਾ ਹੈ ਕਿ ਅੱਜ ਖਬਰ ਆਈ ਹੈ ਕਿ ਨਰਿੰਦਰ ਮੋਦੀ ਤੇ ਯੂਪੀ ਤੋਂ ਜਿਹੜੇ ਮੁੱਖ ਮੰਤਰੀ ਆ ਯੋਗੀ ਆਦਿੱਤਿਆਨਾਥ, ਉਹ ਇੱਥੇ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ ਆ ਪੰਜਾਬ 'ਚ, ਤਾਂ ਲੱਗਦਾ ਇਸ ਚੀਜ਼ ਨੂੰ ਫਾਇਦਾ ਹੋਊਗਾ ਪਾਰਟੀ ਦਾ?
ਨਹੀਂ, ਨੁਕਸਾਨ ਹੋਊਗਾ ਜੀ।
ਉਹ ਕਿਉਂ?
ਉਹ ਮਹਾਰਾਜ, ਜਿਹਨੇ ਮੋਦੀ ਸਾਹਿਬ ਨੇ ਜੋ ਵੀ ਕੀਤਾ ਨਾ, ਆਮ ਬੰਦੇ ਵਾਸਤੇ ਕੁਝ ਨਹੀਂ ਕੀਤਾ।
ਅੱਛਾ।
ਜੋ ਕੀਤਾ ਸ਼ਾਹੂਕਾਰ ਬੰਦੇ ਨੇ ਕੀਤਾ, ਬਿਜ਼ਨਸ ਬੰਦੇ ਵਾਸਤੇ ਕੀਤਾ ਉਹਨੇ।
ਠੀਕ ਹੈ।
ਆਮ ਬੰਦੇ ਨੇ ਕੁਝ ਨਹੀਂ, ਦਿਹਾੜੀ ਵਾਲੇ ਬੰਦੇ ਨੇ ਕੁਝ ਨਹੀਂ।
ਠੀਕ ਹੈ।
ਔਰ ਫੈਕਟਰੀ ਵਾਲੇ ਬੰਦੇ ਵਾਸਤੇ ਕੁਝ ਨਹੀਂ ਕੀਤਾ ਉਹਨੇ। ਜੇ ਕੀਤਾ ਤਾਂ ਸਾਬਤ ਕਰ ਦਿਖਾਵੇ ਮੋਦੀ।
ਦੁਆਬਾ ਜਿਹੜਾ ਹਮੇਸ਼ਾ ਤੋਂ ਕਾਂਗਰਸ ਦਾ ਗੜ੍ਹ ਰਿਹਾ, ਤਾਂ ਲੱਗਦਾ ਕਿ ਇਹਨੂੰ ਕੋਈ ਹੋਰ ਪਾਰਟੀ ਆ ਕੇ ਇਹਨੂੰ ਟੈਕਲ ਕਰੇਗੀ ਇਸ ਵਾਰ ਇਹਨੂੰ?
ਨਹੀਂ ਜੀ, ਇਹਨੂੰ ਕਾਂਗਰਸ ਹੀ ਟੈਕਲ ਕਰੇਗੀ ਜੀ। ਚੰਨੀ ਸਾਹਿਬ ਬਹੁਤ ਅੱਛੇ ਕੰਮ ਕਰ ਰਹੇ ਨੇ, ਬਹੁਤ ਸੂਝਵਾਨ ਬੰਦੇ ਨੇ, ਇਸ ਕਰਕੇ ਕਾਂਗਰਸ ਹੀ ਟੈਕਲ ਕਰੇਗੀ ਇਹਨੂੰ। ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ ਭਾਜੀ, 2 ਸਾਲ ਹੋ ਗਏ ਨੇ, ਬੇੜਾ ਗਰਕ ਕੀਤਾ ਸਾਰੇ ਕੰਮਾਂ ਦਾ। ਉੱਧਰੋਂ ਮੋਦੀ ਸਾਹਿਬ ਨੇ ਸੈਂਟਰ ਤੋਂ ਪੂਰਾ ਬੇੜਾ ਗਰਕ ਕੀਤਾ ਸਾਰੇ ਕੰਮਾਂ ਦਾ। ਇਸ ਕਰਕੇ ਅਸੀਂ ਕਹਿੰਦੇ ਐਤਕੀ ਕਾਂਗਰਸ ਸਰਕਾਰ ਹੀ ਆਉਣੀ ਚਾਹੀਦੀ ਹੈ ਇਹ ਦੁਆਬੇ ਦੇ ਵਿੱਚ। ਚੰਨੀ ਸਾਹਿਬ ਜ਼ਰੂਰ ਆਉਣਗੇ ਜੀ ਦੁਆਬੇ।
ਪਾਪਾ ਜੀ, ਲੋਕ ਸਭਾ ਚੋਣਾਂ ਆਉਣ ਵਾਲੀਆਂ ਤੇ ਕੀ ਮਾਹੌਲ ਹੈ ਸ਼ਹਿਰ 'ਚ, ਕਿਹਦਾ ਜ਼ੋਰ ਹੈ?
ਇਹ ਲੋਕਾਂ ਦੇ ਅੱਖਾਂ 'ਚ ਮਿੱਟੀ ਪਾਉਣ ਵਾਲੀ ਗੱਲ ਹੈ ਲੋਕ ਸਭਾ ਚੁਣਾਵ ਆ। ਚੁਣਾਵ ਨਹੀਂ, ਚੁਣਾਵ ਨਹੀਂ ਹੈਗੇ।
ਤੇ ਪ੍ਰਧਾਨ ਮੰਤਰੀ ਦਾ ਚਿਹਰਾ ਉੱਪਰ ਆਣਾ ਜਿਹੜਾ, ਫਿਰ ਕੀ ਦੇਖਦੇ ਹੋ ਕੌਣ ਆਏਗਾ ਇੱਥੇ?
ਉਹ ਇਹ ਹੈ ਜਿਹੜਾ ਪ੍ਰਧਾਨ ਮੰਤਰੀ ਜਿਹੜੇ ਵੀ ਆਏਗੇ ਚੋਰ ਹੀ ਆਣਾ।
ਤੇ ਨਾ ਆਪਣੇ ਕੁਝ ਉਮੀਦਵਾਰ ਸ਼ਹਿਰ 'ਚ ਹੈਗੇ ਆ ਤੇ ਮਤਲਬ ਇੱਕ ਚਲੋ ਤੁਸੀਂ ਨਾਂ ਲੈ ਤਾ ਵੈਸੇ, ਮਤਲਬ ਭੰਗੜਾ ਵੀ ਪਾਉਂਦੇ ਨੇ, ਕਿਤੇ ਤਾਸ਼ ਵੀ ਖੇਡਦੇ ਨੇ ਤੇ ਕਿਸੇ ਉਮੀਦਵਾਰਾਂ ਨਾਲ ਹਾਸੀਆਂ ਠੱਠੇ ਵੀ ਕਰਦੇ ਨੇ, ਹਨਾ?
ਆ ਚੰਨੀ ਹੈਗਾ।
ਤੇ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਐਂਟਰਟੇਨਮੈਂਟ ਚਾਹੀਦਾ ਕਿ ਵਿਕਾਸ ਚਾਹੀਦਾ?
ਇਹ ਵਿਕਾਸ ਹੋਏ ਕਰਨ, ਐਂਟਰਟੇਨਮੈਂਟ ਕਰਕੇ ਜਾ ਚੁਣਾਵ ਦਾ ਪੁੱਛਣਾ ਨਹੀਂ ਕਿਸੇ, ਤੁਸੀਂ ਕਿੱਥੇ, ਅਸੀਂ ਕਿੱਥੇ ਬੈਠੇ ਹਾਂ। ਉਹ ਆਪਣਾ ਦਿੱਲੀ ਦੌੜ ਜਾਣਗੇ, ਤੁਸੀਂ ਘਰ ਬੈਠੇ ਰਹੋਗੇ ਆਪਣੇ। ਸੜਕਾਂ ਉਹਦੇ ਟੁੱਟੀਆਂ ਮਿਲਣੀਆਂ ਨੇ, ਸੜਕਾਂ ਕੁਛ ਕਿਸੇ ਨਹੀਂ ਕਰਨੀ ਹੈ ਠੀਕ। ਇਹ ਆਯੁਸ਼ਮਾਨ ਯੋਜਨਾ ਕਰ ਦੀ, ਉਹ ਕਰ ਦੀ, ਕੋਈ ਹੈ ਫਾਇਦਾ? ਹਸਪੀਟਲ ਜਾਓ, ਅਗਲੇ ਚੁੱਕ ਕੇ ਕਾਰਡ ਉਹ ਮਾਰਦੇ, ਚਲਾ ਜਾ ਘਰ ਆਪਣਾ ਕਾਰਡ, ਕੀ ਫਾਇਦਾ ਸਹੀ ਹੈ?
ਤੇ ਕੁਝ ਲੀਡਰ ਹੈਗੇ ਜਿਹੜੇ ਵੱਡੇ ਵੱਡੇ ਲੀਡਰ ਆ, ਉਹ ਜਿਹੜੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ, ਦੂਜੀ ਛੱਡ ਕੇ ਤੀਜੀ ਪਾਰਟੀ ਚੱਲ ਜਾਂਦੇ, ਉਹਨਾਂ ਦਾ ਹੈਗਾ ਭਵਿੱਖ ਹੈ ਕੋਈ ਉਹਨਾਂ ਦਾ?
ਕੁਝ ਭਵਿੱਖ ਨਹੀਂ। ਰਿੰਕੂ ਨੇ ਕੀ ਪਹਿਲਾਂ ਕਾਂਗਰਸ ਹੀ ਖਾਦਾ ਰਹਿੰਦਾ, ਫਿਰ ਉਹਨੇ ਆਪ ਨੂੰ ਖਾਦਾ, ਹੁਣ ਇਹਨੂੰ ਖਾ ਲਏਗਾ। ਇਹ ਆਪਣੇ ਪਰਦੇ ਲੁਕਾਉਣ ਖਾਤਰ ਪਾਰਟੀਆਂ ਬਦਲਦੇ ਨੇ।
ਪਰ ਇਹ ਕਿਹੜੇ ਪੜਦੇ ਨੇ ਇਹਨਾਂ ਦੇ ਪਾਪਾ ਜੀ ਇਹਨਾਂ ਦੇ?
ਇਹਨੇ ਕਾਲੇ ਕਾਰਨਾਮੇ ਜਿਹੜੇ ਹੈਗੇ ਨੇ, ਆਮ ਗਰੀਬ ਆਦਮੀ ਕਾਲੇ ਕਾਰਨਾਮੇ ਫੜੇ ਜਾਂਦੇ, ਇਹਨੇ ਫੜੇ ਨੀ ਜਾਂਦੇ, ਇਹ ਲੁਕਾਉਣ ਖਾਤਰ ਪਾਰਟੀਆਂ ਬਦਲ ਲੈਂਦੇ ਨੇ। ਦਲ ਪਾਲਾ ਬਦਲ ਲੈਂਦੇ ਨੇ ਆਪਣਾ ਫਟਾਫਟ ਬੋਲੋ।
ਠੀਕ ਹੈ ਪਾਪਾ ਜੀ, ਠੀਕ ਹੈ ਪਾਪਾ ਜੀ, ਧੰਨਵਾਦ ਜੀ। ਪਾਪਾ ਜੀ, ਲੋਕ ਸਭਾ ਚੋਣਾਂ ਬਾਰੇ ਤੁਹਾਨੂੰ ਕੁਐਸਚਨ ਕਰਨਾ ਇੱਕ ਮੈਂ ਪੰਜਾਬ ਇਹਦੇ ਦਾ, ਜਲੰਧਰ ਦਾ। ਇੱਕ ਨਾ ਆਪਣੇ ਪੰਜਾਬ 'ਚ ਤੇ ਇੰਕਲੂਡਡ ਜਲੰਧਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਾਲ ਜਿਹੜੇ ਯੂਪੀ ਤੋਂ ਜਿਹੜੇ ਮੁੱਖ ਮੰਤਰੀ ਨੇ ਯੋਗੀ ਆਦਿੱਤਿਆਨਾਥ, ਉਹ ਆਪਣਾ ਚੋਣ ਪ੍ਰਚਾਰ ਕਰਨ ਆ ਰਹੇ ਨੇ ਇੱਥੇ। ਤੁਹਾਨੂੰ ਲੱਗਦਾ ਉਸ ਦਾ ਫਾਇਦਾ ਹੋਊਗਾ ਪਾਰਟੀ ਨੂੰ ਇੱਥੇ?
ਕੋਈ ਫਾਇਦਾ ਨਹੀਂ ਹੈਗਾ।
ਕਿਉਂ ਜੀ?
ਕੋਈ ਆਣੀ ਆਣੀ ਚੰਨੀ ਨੇ ਸਾਨੂੰ ਜਿਹੜੀਆਂ ਪਾਰਟੀਆਂ ਬਦਲੀਆਂ ਰਿੰਕੂ ਨੇ ਨਾ, ਇਹ ਤੂੰ ਘਾਟਾ ਖਾ ਨੇ ਪਾਰਟੀਆਂ ਬਦਲ ਕੇ।
ਪਰ ਪ੍ਰਧਾਨ ਮੰਤਰੀ ਆਣਾ ਚੋਣ ਪ੍ਰਚਾਰ ਕਰਨ ਕੋਈ।
ਜੋ ਮਰਜ਼ੀ ਆਈ ਜਾਵੇ, ਕੋਈ ਫਾਇਦਾ ਨਹੀਂ ਹੋਣਾ ਉਹਨਾਂ ਦਾ, ਕੋਈ ਫਾਇਦਾ ਨਹੀਂ ਹੋਣਾ।
ਹਾਂਜੀ, ਕੀ ਨਾਮ ਜੀ ਆਪਣਾ?
ਜਸਮੀਤ ਭਾਜੀ।
ਜਸਮੀਤ ਜੀ, ਜਿਹਦਾ ਲੋਕ ਸਭਾ ਚੋਣਾਂ ਦੇ ਰਿਲੇਟਡ ਤੁਹਾਨੂੰ ਆਪਾਂ ਇੱਕ ਸਵਾਲ ਕਰਨਾ ਇੱਕ। ਤੁਹਾਨੂੰ ਜਿਵੇਂ ਪਤਾ ਕਿ ਦੁਆਬੇ 'ਚ ਸ਼ੁਰੂ ਤੋਂ ਹੀ ਦੁਆਬਾ ਜਿਹੜਾ ਕਾਂਗਰਸ ਦਾ ਗੜ੍ਹ ਰਿਹਾ, ਠੀਕ ਹੈ, ਤੇ ਲੱਗਦਾ ਇਸ ਵਾਰੀ 2024 'ਚ ਜਿਹੜਾ ਕਾਂਗਰਸ ਨੂੰ ਕੋਈ ਟੈਕਲ ਕਰ ਪਾਊਗੀ ਪਾਰਟੀ ਕੋਈ?
ਭਾਜੀ ਦੇਖੋ, ਪਾਰਟੀ ਉਸ ਵੇਲੇ ਇਸ ਟਾਈਮ ਕੀ ਹੈ ਕਿ ਹਰ ਕੋਈ ਪਾਰਟੀ, ਇੱਕ ਬੰਦਾ ਦੂਜੇ ਨੂੰ ਛੱਡ ਕੇ ਦੂਜੀ ਪਾਰਟੀ, ਉਹ ਉਹਦੀ ਪਾਰਟੀ ਜਾ ਰਿਹਾ, ਉਹਦੀ ਪਾਰਟੀ ਜਾ ਰਿਹਾ ਵਾ। ਇਸ ਬਾਰੇ ਕੁਛ ਨਹੀਂ ਕਿ ਕਾਂਗਰਸ ਦੀ ਵੀ ਠੀਕ ਆ ਹੈਗੀ ਪੋਜੀਸ਼ਨ, ਲੇਕਿਨ ਇਸ ਟਾਈਮ ਬੀਜੇਪੀ ਦੀ ਵੀ ਪੋਜੀਸ਼ਨ ਠੀਕ ਹੈਗੀ ਹੈ।
ਪਰ ਜਿਹੜੇ ਕੁਝ ਉਮੀਦਵਾਰ ਹੈਗੇ ਆ, ਜਿਹੜੇ ਕੁਝ ਨੇਤਾ ਲੀਡਰ ਹੈਗੇ ਵੱਡੇ ਵੱਡੇ, ਉਹ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ, ਦੂਜੀ ਛੱਡ ਕੇ ਤੀਜੀ ਜਾ ਰਹੇ ਆ, ਇਹਨਾਂ ਦਾ ਭਵਿੱਖ ਹੈਗਾ ਕੋਈ?
ਸਰ, ਭਵਿੱਖ ਨਹੀਂ ਹੈ, ਮੈਂ ਕਹਿੰਦਾ ਕੁਝ ਭਾਵੇਂ ਭਵਿੱਖ ਨਹੀਂ ਹੈ, ਲੇਕਿਨ ਜਨਤਾ ਨੂੰ ਕੀ ਚਾਹੀਦਾ? ਜਨਤਾ ਨੂੰ ਆਪਣੀ ਚੀਜ਼ ਦਾ ਵਿਕਾਸ ਚਾਹੀਦਾ, ਆਪਣੀਆਂ ਚੀਜ਼ਾਂ ਪੂਰੀਆਂ ਹੋਣੀਆਂ ਚਾਹੀਦੀਆਂ, ਜੋ ਮਰਜ਼ੀ ਹੋਵੇ ਸਰ, ਵੀ ਚੱਕਰ ਇਹ ਹੈਗਾ ਵਾ।
ਤਾਂ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਹੁਣ ਪਾਰਟੀ ਤੁਸੀਂ ਕਹਿੰਦੇ ਹੋ ਕਿ ਜਿਹੜੀ ਆਊਂਗੀ, ਉਹ ਵਿਕਾਸ ਕਰ ਪਾਊਂਗੀ ਕੋਈ ਪਾਰਟੀ?
ਸਰ, ਇੱਦਾਂ ਤਾਂ ਫਿਰ ਆਪਾਂ ਕਿਸੇ ਪਰ ਆਪਾਂ ਟਰਸਟ ਕਰ ਹੀ ਨਹੀਂ ਸਕਦੇ। ਹੁਣ ਜਿਹੜੀਆਂ ਪਿੱਛੇ ਆਪਾਂ ਚਾਹੇ ਝਾੜੂ ਆਈ ਹੈ, ਚਾਹੇ ਜੋ ਵੀ ਇਹਦਾ ਟਰਸਟ ਕੀਤਾ ਤਾਂ ਸਾਰੇ ਇਹਨਾਂ ਨੂੰ ਵੋਟ ਪਾਈ ਹੈ, ਵੋਟ ਕਰਕੇ ਟਰਸਟ ਪਾਈ ਹੈ, ਲੇਕਿਨ ਇਹਨਾਂ ਕੋਈ ਖਰੀ ਉਤਰੀ ਨਹੀਂ ਹੈਗੀ, ਕਿਉਂਕਿ ਕਈ ਮੰਗਾਂ ਹੈਗੀਆਂ ਸੀ, ਕੋਈ ਕੁਛ ਸੀ, ਇਹ ਪੂਰੀਆਂ ਨਹੀਂ ਕਰ ਪਾਈਆਂ ਹੈਗੀਆਂ ਸਰਕਾਰ।
ਠੀਕ ਹੈ। ਤੇ ਆਜ਼ਾਦ ਉਮੀਦਵਾਰ ਬਾਰੇ ਕੀ ਕਹੋਗੇ ਤੁਸੀਂ, ਜਿਹੜੇ ਕੁਝ ਆਜ਼ਾਦ ਉਮੀਦਵਾਰ, ਕੁਝ ਕਮੇਡੀਅਨ ਨੇ, ਪੇਸ਼ੇ ਤੋਂ ਸ਼ਟਰਾਂ ਦਾ ਕੰਮ ਕਰਦੇ ਨੇ, ਉਹ ਦੋ ਵਾਰੀ ਹਾਰ ਕੇ ਤੀਜੀ ਵਾਰੀ ਲੜਨ ਲੱਗੇ ਨੇ, ਕੋਈ ਲੋਕੀ ਸਾਥ ਦੇਣਗੇ? ਉਹ ਤਾਂ ਪਿਛਲੀ ਵਾਰੀ 4000 ਵੋਟਾਂ ਤੋਂ ਪਈਆਂ ਸੀ ਇਹਨੂੰ।
ਸਰ ਦੇਖੋ, ਉਹ ਜਦੋਂ ਪਿੱਛੇ ਕੌਂਸਲ ਦੀ ਇਲੈਕਸ਼ਨ ਖੜਾ ਹੋਇਆ ਸੀ, ਉਹਨੂੰ 4000 ਵੋਟਾਂ ਪਈਆਂ ਸੀ। ਉਹਨੇ ਹੋਰ ਕੁਛ ਕਰਨਾ ਨਹੀਂ, ਸਿਰਫ ਵੋਟਾਂ ਹੀ ਤੋੜਨੀਆਂ ਬਸ, ਹੋਰ ਕੁਛ ਨਹੀਂ ਕਰਨਾ। ਕੋਈ ਉਹਨੂੰ ਵੈਸੇ ਕਮੇਡੀ ਤੌਰ ਤੇ ਪਾ ਦਿੰਦਾ, ਨਹੀਂ ਯਾਰ ਬੰਦਾ ਵਧੀਆ, ਇਹ ਮੀਡੀਆ ਬੜਾ ਆ ਰਿਹਾ ਵਾ, ਬਟ ਕਮੇਡੀਅਨ ਨੂੰ ਵੋਟ ਪਾ ਦਿਓ, ਹੋਰ ਉਹਦਾ ਕੁਛ ਨਹੀਂ ਹੈਗਾ, ਇਹਨੇ ਜਿੱਤਣਾ ਕੁਛ ਨਹੀਂ ਹੈਗਾ।
ਠੀਕ ਹੈ ਜੀ। ਚੋਣਾਂ ਆਉਣ ਵਾਲੀਆਂ ਤੇ ਫਿਰ ਕਿੱਦਾਂ, ਫਿਰ ਕਿਹਦਾ ਜ਼ੋਰ ਹੈ ਜ਼ਿਆਦਾ ਇੱਥੇ?
ਉਹ ਤਾਂ ਭਾਜੀ ਲੱਗਦਾ ਪਿਆ ਇਸ ਸਾਲ ਚੇਂਜ ਵੀ ਹੋਣਾ ਚਾਹੀਦਾ ਜੀ, ਔਰ ਰਾਹੁਲ ਗਾਂਧੀ ਦਾ ਸਰਕਾਰ ਆਊਗਾ ਜੀ।
ਰਾਹੁਲ ਗਾਂਧੀ ਦਾ ਸਰਕਾਰ ਆਊਗਾ? ਅੱਛਾ, ਕਿਉਂ ਆਏਗਾ ਉਹਦਾ ਸਰਕਾਰ? ਕੀ ਉਹਨੇ ਮਤਲਬ ਕੀ ਵਜ੍ਹਾ, ਕੀ ਲੱਗਦਾ ਤੁਹਾਨੂੰ ਕਿਉਂ ਆਏਗਾ ਉਹ?
ਸਰ ਜੀ, ਸਰਕਾਰ ਵੀ ਚੇਂਜ ਚਾਹੀਦਾ ਜੀ, 5 ਸਾਲ ਬਾਅਦ ਹਰ ਕੋਈ ਦਾ ਮੌਕਾ ਦਿਓ ਇੱਕ ਵਾਰ ਕਿ ਉਹਦੇ ਨਾਲ ਵੀ ਵਧੀਆ ਕੰਮ ਕਰਕੇ ਦੇਵੇ ਜੀ।
ਪਰ ਦੂਜੀ ਪਾਰਟੀ ਕਹਿ ਰਹੀ ਅਬ ਕੀ ਬਾਰ 400 ਪਾਰ।
ਉਹ ਨਹੀਂ, 400 ਪਾਰ ਤਾਂ ਨਹੀਂ ਹੋਊਗਾ ਜੀ, ਕਿਉਂਕਿ ਦਾਣੇ ਸਾਰੇ ਨੇ ਪਾਇਆ ਜੀ, ਤੇ ਸਾਰੇ ਨਹੀਂ ਹੁਆ ਜੀ।
ਠੀਕ ਹੈ ਜੀ, ਠੀਕ ਹੈ। ਮਾਤਾ ਜੀ, ਚੋਣਾਂ ਆਉਣ ਵਾਲੀਆਂ 1 ਜੂਨ ਨੂੰ, ਫਿਰ ਕੀ ਮਾਹੌਲ ਚਾਲ ਹੈ ਇੱਥੇ, ਕਿੱਦਾਂ, ਕਿਹਦਾ ਜ਼ੋਰ ਚੱਲ ਰਿਹਾ?
ਬਹੁਤ ਵਧੀਆ ਬੇਟੇ, ਹਜੇ ਕੁਝ ਪਤਾ ਨਹੀਂ, ਸਾਰਿਆਂ ਦੀ ਜ਼ੋਰ ਚੱਲਦਾ ਪਿਆ।
ਸਾਰਿਆਂ ਜ਼ੋਰ ਚੱਲਦਾ ਹੈ। ਤੇ ਜਿੱਦਾਂ ਪਿਛਲੀਆਂ ਸਰਕਾਰਾਂ ਨੇ ਕਿਹਾ ਸੀ ਕਿ ਇੱਦਾਂ ਕੁਝ ਬੀਬੀਆਂ ਨੂੰ ਨਾ ਕੁਝ ਪੈਸੇ ਆਣਗੇ ਅਕਾਊਂਟ 'ਚ, ਆਏ ਤੁਹਾਨੂੰ?
ਨਹੀਂ ਬੇਟੇ, ਸਾਨੂੰ ਨਹੀਂ ਆਏ।
ਨਹੀਂ ਆਏ? ਤੇ ਇੱਕ ਹੋਰ ਸਰਕਾਰ ਸੀ ਜਿਹੜੀ ਇਸ ਟਾਈਮ ਉੱਪਰ ਹੈਗੀ ਆ, ਉਹਨੇ ਵੀ ਕਿਹਾ ਸੀ ਪੈਸੇ ਆਣਗੇ ਸਾਰੇ ਅਕਾਊਂਟ 'ਚ, ਆਏ ਆ?
ਹਜੇ ਪਤਾ ਨਹੀਂ ਬੇਟੇ, ਆਇਆ ਤਾਂ ਪਤਾ ਲੱਗੂਗਾ ਵੀ ਕੀ ਆ ਰਿਹਾ ਹੈਗਾ ਸਾਨੂੰ।
ਅੱਛਾ, ਤੇ ਫਿਰ ਤੁਸੀਂ ਇਹ ਜਿਹੜੇ ਆਪਣੇ ਵਾਅਦਿਆਂ ਤੋਂ ਮੁੱਕਰੇ, ਤਾਂ ਤੁਸੀਂ ਵੋਟ ਪਾਓਗੇ ਇਹਨਾਂ ਨੂੰ?
ਹਾਂਜੀ ਬੇਟੇ, ਦੇਖ ਸਾਨੂੰ ਸਾਰੇ ਮਤਲਬ ਵੋਟਰ ਜਿਹੜੇ ਆ ਨਾ, ਸਾਰੇ ਸਾਨੂੰ ਇੱਕ ਸਾਰ ਹੀ ਆ, ਜਿੱਥੇ ਸਾਡਾ ਦਿਲ ਕਰਦਾ ਵੋਟ ਪਾਵਾਂਗੇ।
ਵੋਟ ਪਾਓਗੇ?
ਹਾਂਜੀ।
ਤੇ ਹਾਂਜੀ ਹਾਂਜੀ ਬੀਬੀ ਜੀ, ਤੁਹਾਨੂੰ ਕੀ ਲੱਗਦਾ ਫਿਰ ਜੀ?
ਸਾਨੂੰ ਤਾਂ ਬਹੁਤ ਜ਼ੋਰ ਲੱਗ ਰਿਹਾ ਜੀ ਸਾਰਿਆਂ ਦਾ ਹੀ।
ਸਾਰਿਆਂ ਜ਼ੋਰ ਲੱਗ ਰਿਹਾ, ਪਰ ਸਾਰੇ ਨਹੀਂ ਜਿੱਤਣਗੇ, ਜਿੱਤੂਗਾ ਇੱਕ?
ਹਾਂਜੀ, ਜਿੱਤੂਗਾ, ਇੱਕ ਹੀ ਜਿੱਤੂਗਾ ਜੀ। ਹਾਂ, ਫਿਰ ਹੁਣ
ਫਿਰ ਵੀ ਕੀ ਲੱਗਦਾ ਜ਼ਿਆਦਾ ਕੌਣ ਹੈ, ਕਿਹੜੀ ਪਾਰਟੀ ਹੈਗੀ ਜਿਹੜੀ ਜ਼ਿਆਦਾ ਇਸ ਟਾਈਮ ਉੱਭਰ ਰਹੀ ਹੈ?
ਹੁਣ ਕਿਹਨੂੰ ਦੱਸੀਏ ਵੀ ਕਿਹਦੀ ਜ਼ਿਆਦਾ ਪਾਰਟੀ ਆ, ਹੁਣ ਚੱਲ ਤਾਂ ਸਾਰੇ ਹੀ ਰਹੇ ਨੇ ਨਾ।
ਚਲੋ ਠੀਕ ਹੈ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਟਿੱਕੀ ਖਾਂਦੇ ਖਾਂਦੇ ਬੀਬੀ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਖਿਆਲ ਹੈ ਤੁਹਾਡਾ?
ਖਿਆਲ ਦੁਨੀਆ ਦੇ ਨਾਲ ਹੀ ਹੈ ਜਨਾਬ, ਜਿੱਦਾਂ ਦਾ ਦੁਨੀਆ ਦਾ ਖਿਆਲ, ਵੋਟ ਪਾਣੀ ਹੈ, ਪਾਣੀ ਹੈ ਬਸ, ਇੱਥੇ ਕਿਹੜੀ।
ਤੇ ਕੀ ਲੱਗਦਾ ਕਿਹਦਾ ਜ਼ੋਰ ਹੈ?
ਜ਼ੋਰ ਤਾਂ ਦੇਖੋ ਹੁਣ ਐਸਾ ਕੁਝ ਵੀ ਨਹੀਂ ਕਹਿ ਸਕਦੇ, ਆਵਾਜ਼ ਜਿੱਧਰ ਚਲੇ ਜਾਓ ਖਾਣ ਪੀਣ ਨੂੰ ਮਿਲਦਾ ਲੋਕਾਂ ਨੂੰ, ਰਸ਼ ਉਧਰ ਹੈ।
ਜਿਹੜੀ ਮਰਜ਼ੀ ਪਾਰਟੀ ਵੱਲ ਚਲੇ ਜਾਓ, ਰਸ਼ ਰਸ਼ ਹੈ। ਬਾਕੀ ਮਜ਼ਾ ਤਾਂ ਉਦੋਂ ਜਦੋਂ 4 ਤਰੀਕ ਪਤਾ ਲੱਗੇ ਕੌਣ ਜਿੱਤਦਾ।
ਤੇ ਐਤਕੀ ਇੱਕ ਆਜ਼ਾਦ ਉਮੀਦਵਾਰ ਹੈ ਜਿਨ੍ਹਾਂ ਨੂੰ ਪੈਟਰੋਲ ਪੰਪ ਦਾ ਜਿਹੜਾ ਚੋਣ ਨਿਸ਼ਾਨ ਮਿਲਿਆ, ਉਹ ਕਹਿੰਦੇ ਮੈਂ ਧੂੰਆਂ ਹਨੇਰੀਆਂ ਲਿਆ ਦੂੰਗਾ, ਇਹ ਕਰ ਦੂੰਗਾ, ਉਹ ਕਰ ਦੂੰਗਾ, ਤੁਹਾਨੂੰ ਲੱਗਦਾ ਕੋਈ?
ਉਹ ਬੰਦਾ ਹੈ ਹੀ ਨੇਰੀ ਸਾਡੇ ਸ਼ਹਿਰ ਦਾ, ਜਿੱਥੇ ਚਲੇ ਰੌਣਕਾਂ ਰੌਣਕਾਂ ਉਹ ਬਾਜ਼ਾਰ ਦੀਆਂ।
ਤਾਂ ਮਤਲਬ ਵਿਕਾਸ ਨਹੀਂ, ਸਿਰਫ ਰੌਣਕਾਂ ਹੀ ਆ।
ਰੌਣਕਾਂ ਹੀ ਹੈ ਸਾਹਿਬ ਜੀ, ਜਿਹਨੂੰ ਦੇ ਉਹਨੂੰ ਦੇਖ ਕੇ ਹਾਸਾ ਆ ਜਾਂਦਾ ਬੰਦੇ ਨੂੰ ਚੋਣ ਕੀ, ਬਾਕੀ ਕਰਨਾ ਆਪਾਂ ਕੁਛ।
ਠੀਕ ਹੈ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਜਿੱਦਾਂ ਚੋਣਾਂ ਆਉਣ ਵਾਲੀਆਂ 1 ਜੂਨ ਨੂੰ, ਤੁਸੀਂ ਵੋਟ ਪਾਓਗੇ?
ਹਾਂਜੀ, ਪਾਵਾਂਗੇ ਜੀ ਜ਼ਰੂਰ।
ਤੇ ਕੀ ਲੱਗਦਾ ਹੈ ਕਿ ਕਿਹਦਾ ਜ਼ੋਰ ਆ ਜ਼ਿਆਦਾ, ਕੌਣ ਆਏਗਾ?
ਮੈਨੂੰ ਤਾਂ ਕਮਲ ਫੁੱਲ ਦਾ ਫੁੱਲ ਲੱਗਦਾ।
ਹਾਂਜੀ?
ਕਮਲ ਦਾ ਫੁੱਲ ਲੱਗਦਾ।
ਕਮਲ ਦਾ ਫੁੱਲ, ਅੱਛਾ ਜੀ। ਤੇ ਵੈਸੇ ਨਾ ਪਿਛਲੀਆਂ ਸਰਕਾਰਾਂ ਨੇ ਕੋਈ ਵਾਅਦੇ ਕੀਤੇ ਸੀ ਕਿ ਔਰਤਾਂ ਨੂੰ ਜਿਹੜਾ ਕੁਝ ਪੈਸੇ ਦਿੱਤੇ ਜਾਣਗੇ, ਤੇ ਇੱਕ ਕਮਲ ਦੇ ਫੁੱਲ ਦਾ ਵੀ ਵਾਅਦਾ ਕੀਤਾ ਸੀ ਬੜਾ ਵੱਡਾ ਇੱਕ, ਚਲੋ ਖੈਰ ਕੋਈ ਗੱਲ ਨਹੀਂ।
ਨੇ ਐਤਕੀ ਸਾਨੂੰ ਨਹੀਂ। ਹਾਂਜੀ, ਪਰ ਹਾਂਜੀ।
ਤੇ ਉਹ ਹੋਏ ਪੂਰੇ ਵਾਅਦੇ?
ਨਹੀਂ ਹੋਏ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਤੁਸੀਂ ਫਿਰ ਕਮਲ ਦੇ ਫੁੱਲ ਦੇ ਨਾਲ ਹੋ?
ਨਹੀਂ ਨਹੀਂ, ਅਸੀਂ ਵੈਸੇ ਹੈ ਨਹੀਂ ਗਏ, ਵੈਸੇ ਦੇਖਦੇ ਹਾਂ ਜੀ।
ਕਿਹੜੀ ਸਰਕਾਰ, ਤੁਸੀਂ ਤਾਂ ਆਮ ਜਨਤਾ, ਤੁਹਾਨੂੰ ਮੈਂ ਕੁਐਸਚਨ ਕਰ ਰਿਹਾ, ਕਿਹੜੀ ਸਰਕਾਰ ਸਭ ਤੋਂ ਜ਼ਿਆਦਾ ਵਾਅਦੇ ਕਰਕੇ ਮੁਕਰ ਚੁੱਕੀ ਹੈ, ਠੀਕ ਹੈ, ਤੇ ਫਿਰ ਹੁਣ ਲੋਕ ਉਹ ਪਾਰਟੀ ਨੂੰ ਪਿੱਛੇ ਛੱਡ ਕੇ ਕਿਹੜੀ ਪਾਰਟੀ ਨੂੰ ਮੌਕਾ ਦੇਣਗੇ?
ਤੁਸੀਂ ਪਹਿਲੇ ਇਹ ਦੱਸੋ, ਕਿਹੜੀ ਸਰਕਾਰ ਆ ਜਿਹਨੇ ਅੱਜ ਤੱਕ ਕੀਤੇ ਹੋਏ ਵਾਅਦੇ ਨਿਭਾਏ ਨੇ?
ਤੁਸੀਂ ਦੱਸੋ ਕਿਹੜੀ, ਤੁਸੀਂ ਦੱਸੋ ਸਭ ਤੋਂ ਜ਼ਿਆਦਾ ਕਿਹੜੀ ਜ਼ਿਆਦਾ ਮੁਕਰੀ, ਕਿਹਨੇ ਸਭ ਤੋਂ ਜ਼ਿਆਦਾ ਵਾਅਦੇ ਕੀਤੇ ਅੱਜ ਤੱਕ?
ਕਿਸੇ ਵੀ ਸਰਕਾਰ ਨੇ ਅੱਜ ਤੱਕ ਜਿੰਨੇ ਵਾਅਦੇ ਕੀਤੇ ਨੇ, ਕਦੀ ਕੋਈ ਵਾਅਦਾ ਨਿਭਾਇਆ ਹੀ ਨਹੀਂ। ਇਹ ਜਨਤਾ ਦੇ ਵਿੱਚ ਜਦੋਂ ਵਿਚਰਦੇ ਨੇ ਨਾ, ਇਹ ਸਿਰਫ ਚੋਣਾਂ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਵਿਚਰਦੇ ਨੇ, ਚੋਣਾਂ ਤੋਂ ਬਾਅਦ ਕੋਈ ਨਜ਼ਰ ਨਹੀਂ ਆਉਂਦਾ। ਹੁਣ ਤੁਸੀਂ ਦੇਖੋ, ਪਹਿਲਾਂ ਕੀ ਹੁੰਦਾ ਸੀਗਾ ਕਿ ਕਹਿੰਦੇ ਸੀ ਯਾਰ ਕੁਝ ਬੰਦੇ ਉਸ ਪਾਰਟੀ ਦੇ ਜਿੱਤ ਗਏ, ਕੁਝ ਉਹਦੇ ਜਿੱਤ ਗਏ, ਖਿਚੜੀ ਬਣ ਗਈ। ਐਤਕੀ ਪਹਿਲਾਂ ਹੀ ਖਿਚੜੀ ਬਣੀ ਪਈ ਆ। ਕਿਹੜੀ ਪਾਰਟੀ ਦਾ ਬੰਦਾ ਕਿੱਧਰ ਚਲਾ ਗਿਆ, ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਆਮ ਆਦਮੀ ਪਾਰਟੀ ਦੇ ਬੰਦੇ ਚਲੇ ਗਏ ਆ ਬੀਜੇਪੀ 'ਚ, ਬੀਜੇਪੀ ਦੇ ਚਲੇ ਗਏ ਆ ਕਾਂਗਰਸ 'ਚ, ਕਾਂਗਰਸ ਦੇ ਚਲੇ ਗਏ ਆ ਅਕਾਲੀ ਦਲ ਦੇ ਵਿੱਚ। ਕਿਸੇ ਨੂੰ ਸਾਡੀ ਸਮਝ ਹੀ ਨਹੀਂ ਆਉਂਦੀ ਵੋਟ ਕਿਹਨੂੰ ਪਾਣੀ। ਇਹਨਾਂ ਦੇ ਚੰਗਾ ਨੀਟੂ ਸ਼ਟਰਾਂ ਵਾਲੇ ਨੂੰ ਵੋਟ ਪਾ ਦਿਓ।
ਹਾਂ, ਤੇ ਉਹਨੂੰ ਪਿਛਲੀ ਵਾਰੀ 4000 ਵੋਟਾਂ ਪਈਆਂ ਸੀ ਇਹਨੂੰ।
ਹਾਂ, ਪੈਣੀਆਂ ਭਾਜੀ। ਜਿਹੜੇ ਬੰਦੇ ਲੋਕੀ ਅੱਕੇ ਪਏ ਆ, ਜਾਂ ਤਾਂ ਉਹ ਵੋਟ ਪਾਣਗੇ ਵੀ ਆਪਣੀ ਖਰਾਬ ਕਰ ਦੇਣਗੇ ਵੋਟ, ਜਾਂ ਇਹੋ ਜਿਹੀ ਜਗ੍ਹਾ ਤੇ ਵੋਟ ਪਾ ਕੇ ਖਰਾਬ ਕਰ ਦੇਣਗੇ। ਉਹਨੂੰ ਪਤਾ ਵੀ ਜਿੱਤਣਾ ਤਾਂ ਹੈ ਨਹੀਂ, ਪਰ ਇਹੋ ਜਿਹੇ ਨੂੰ ਵੋਟ ਪਾਉਣ ਦਾ ਫਾਇਦਾ ਹੀ ਕੋਈ ਨਹੀਂ।
ਤੁਸੀਂ ਐਤਕੀ ਫਿਰ ਸਾਡੇ ਸ਼ਹਿਰ ਦੇ ਕਮੇਡੀਅਨ ਸਾਹਿਬ ਨੂੰ ਵੋਟ ਕਰ ਰਹੇ ਹੋ?
ਨਹੀਂ ਭਾਜੀ, ਮੈਂ ਕਿਸੇ ਨੂੰ ਸਪੋਰਟ ਨਹੀਂ ਕਰ ਰਿਹਾ। ਐਕਚੁਅਲੀ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਬਹੁਤ ਜ਼ਿਆਦਾ ਕਲਪੇ ਹੋਏ ਆ ਇਹਨਾਂ ਸਰਕਾਰਾਂ ਤੋਂ। ਔਰ ਜਿਹੜੀਆਂ ਕੇਂਦਰ ਸਰਕਾਰ ਹੈ, 10 ਸਾਲ ਤੋਂ GST plus ਨੋਟਬੰਦੀ, ਉਹਦੇ ਕਰਕੇ ਕਾਰੋਬਾਰ ਇੰਨੇ ਕੁ ਖਰਾਬ ਹੋ ਗਏ ਆ। ਐਤਵਾਰ ਨੂੰ ਅੱਜ ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਹਾਨੂੰ ਲੋਕੀ ਬਾਈਟਸ ਦੇ ਰਹੇ ਆ। ਲੋਕਾਂ ਕੋਲ ਟਾਈਮ ਹੈਗਾ। ਲੋਕਾਂ ਕੋਲ ਜ਼ਹਿਰ ਖਾਣ ਦਾ ਟਾਈਮ ਨਹੀਂ ਹੁੰਦਾ ਸੀ, ਇੰਨਾ ਕੰਮ ਹੁੰਦਾ ਸੀ। ਅੱਜ ਵਿਹਲੇ ਬੈਠੇ ਆ। ਕਿਉਂ? ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਆ, ਲੋਕਾਂ ਕੋਲ ਪੈਸਾ ਹੀ ਨਹੀਂ ਹੈਗਾ ਹੱਥਾਂ ਦੇ ਵਿੱਚ, ਲੋਕਾਂ ਕੋਲ ਕਾਰੋਬਾਰ ਹੀ ਨਹੀਂ ਰਹੇ।
ਸੋ ਇਹ ਸੀ ਜਲੰਧਰ ਸ਼ਹਿਰ ਦੇ ਲੋਕਾਂ ਦੀ ਲੋਕ ਸਭਾ ਚੋਣਾਂ ਦੇ ਪ੍ਰਤੀ ਗੱਲਬਾਤ, ਤੇ ਹੁਣ ਦੇਖਾਂਗੇ 1 ਜੂਨ ਨੂੰ ਕਿਹੜਾ ਉਮੀਦਵਾਰ ਲੋਕਾਂ ਦੇ ਦਿਲਾਂ 'ਚ ਖਰਾ ਉਤਰੇਗਾ। ਧੰਨਵਾਦ।